ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, video like, share, comment, channel follow ਕਰ ਦਿਓ। ਆਪਾਂ ਲੈ ਕੇ ਆਏ ਸੱਤ ਤੋਂ ਅੱਠ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। Like, share, comment, channel follow ਕਰ ਦਿਓ, ਲਾਈਕ ਕਰ ਦਿਓ। ਵੀਰੇ, ਇਹ 14-7 ਟਰਾਲਾ, 10 2.5 ਫੁੱਟਾ ਬੈੱਡ ਆ ਇਹਦਾ, 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 4 ਇੰਚੀ ਹੁੱਕ ਆ, 56 ਇੰਚ ਮੱਛੀ ਹੁੱਕ ਆ ਲੰਮੀ, ਤੇ ਕਿਹੜੀ ਤੇ ਗੁੱਲਾ ਪੈਂਦਾ ਉਹ 4 ਇੰਚੀ ਆ। ਪੂਰਾ ਕੜਾ ਛੜਾ ਬਣਾ ਕੇ ਲਾਇਆ ਵਾ ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 2.5 ਫੁੱਟਾ ਬੈੱਡ, 2 ਫੁੱਟ ਵਾੜ, ਹੈਵੀ ਤੇ ਭਾਰਾ ਟਰਾਲਾ 14-7 ਦਾ, ਬਿਨਾਂ ਲਿਫਟ ਤੋਂ ਤੇ ਪੂਰੀ ਸਾਫ਼ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਜਹਾਜ਼ੀ ਫਰਸ਼ ਲੱਗੀ ਆ ਤੇ ਮੈਨੂੰ ਮੇਰਾ ਬਣਿਆ ਵੀ ਮੈਨੂੰ ਮੇਰਾ ਇਹ ਤੇ ਏਰੀਆ ਹੈਗਾ ਲੁਧਿਆਣਾ, ਲੁਧਿਆਣਾ ਏਰੀਆ ਵੀਰ ਦਾ। ਤੇ ਬਿਨਾਂ ਲਿਫਟ ਤੋਂ ਟਰਾਲਾ, 10 ਇੰਚੀ ਗਾਡਰਾਂ ਤੇ ਦੂਰੀ ਵਿੱਚ ਕੈਂਚੀਆਂ ਬਣਾ ਕੇ ਲਾਈਆਂ ਥੱਲੇ ਦੇ, ਵਧੀਆ ਟਾਇਰ ਆ ਕਣਕ ਝੋਨੇ ਵਾਲੇ। ਰੇਟ ਹੈਗਾ 2.5 ਲੱਖ ਰੁਪਈਆ ਤੇ ਏਰੀਆ ਲੁਧਿਆਣਾ, 14-7 ਦਾ ਟਰਾਲਾ, 2.5 ਲੱਖ ਰੁਪਈਆ ਰੇਟ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਦਿੰਦੇ ਆ। ਕੋਕਾ ਪੀ ਟਰਾਲਾ। ਤੇ ਅੱਗੇ ਆ ਗਿਆ ਜ਼ਿਲ੍ਹਾ ਜਲੰਧਰ, 16-7 ਟਰਾਲਾ, ਜ਼ਿਲ੍ਹਾ ਜਲੰਧਰ ਤੇ ਇਹ ਪਿੰਡ ਹੈਗਾ ਕਰਾਇਆ, ਕਰਾਇਆ ਪਿੰਡ ਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਮੰਜਾ ਲੱਗਿਆ, ਬੇਰ ਵੱਡਾ ਟੂਲ ਬਾਕਸ ਲੱਗਿਆ, 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ ਤੇ ਪੂਰਾ ਸੋਹਣਾ ਟਰਾਲਾ, 30-32 ਕੁਇੰਟਲ ਦਾ ਟਰਾਲਾ, 16-7, ਲੇਜ਼ਰ ਕੱਟ ਦਾ ਬੈੱਡ ਬਣਿਆ, ਪਲਾਜੋ ਕੱਟ ਤੇ ਰੇਟ ਹੈਗਾ 3,30,000 ਰੁਪਈਆ। 16-7 ਟਰਾਲਾ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਜਲੰਧਰ ਦੇ ਵਿੱਚ ਖੜ੍ਹਾ ਇਹ ਤੇ ਪਿੰਡ ਕਰਾਇਆ ਤੇ 3,30,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ।
ਅੱਗੇ ਆ ਗਿਆ 16 7 ਟਰੈਕਟਰ ਆ ਗਿਆ 575, ਇੰਜਣ ਗੇਅਰ ਲਿਫਟ ਦਾ ਓਕੇ ਆ, ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ। 575 ਟਰੈਕਟਰ, 2008 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਮਗਰਲੇ ਟਾਇਰ ਹੈਗੇ 70 75 ਪੈਸੇ, ਮੂਹਰਲੇ ਟਾਇਰ ਹੈਗੇ 90 ਪੈਸੇ। ਤੇ ਪੰਜਾਬ ਨੰਬਰ ਆ, ਗੁਰਦਾਸਪੁਰ ਦਾ ਹੀ ਨੰਬਰ ਆ ਤੇ ਏਰੀਆ ਵੀ ਗੁਰਦਾਸਪੁਰ ਆ। ਪਿੰਡ ਵੀਰ ਦਾ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਗੁਰਦਾਸਪੁਰ ਦਾ ਹੀ ਨੰਬਰ ਆ। ਰੇਟ ਹੈ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਟਰੈਕਟਰ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਵਧੀਆ ਤੇ ਬੈਟਰੀ ਨਵੀਂ ਰੱਖੀ ਆ, ਇੰਜਣ ਗੇਅਰ ਲਿਫਟ ਦਾ ਕੰਮ ਓਕੇ ਆ ਜਮਾਂ ਤੇ 90 ਪੈਸੇ ਟਾਇਰ ਆ। ਸਾਰੀ ਜਾਣਕਾਰੀ। ਸੋਨਾਲੀਕਾ 60, 2004 ਮਾਡਲ ਆ, ਪਾਵਰ ਸਟੀਅਰਿੰਗ ਹੋਇਆ ਵਾ, ਏਰੀਆ ਲੁਧਿਆਣਾ। ਮਗਰਲੇ ਟਾਇਰ ਹੈਗੇ 30 ਕੁ 40 ਪੈਸੇ, ਮੂਹਰਲੇ ਟਾਇਰ ਹੈਗੇ 60 65 ਪੈਸੇ, 70 ਪੈਸੇ। ਇੰਜਣ ਗੇਅਰ ਲਿਫਟ ਦਾ ਓਕੇ ਆ, 60 ਹਾਰਸ ਪਾਵਰ ਆ ਤੇ 2004 ਮਾਡਲ ਆ, ਏਰੀਆ ਲੁਧਿਆਣਾ ਵੀਰ ਦਾ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਸਾਰਾ ਨੀਟ ਆ ਤੇ ਪਾਵਰ ਸਟੀਅਰਿੰਗ ਹੋਇਆ ਵਾ ਇਹ ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਪੰਪ ਬਾਹਰ ਕੱਢਿਆ ਵਾ ਇਹਦਾ, ਉੱਚੇ ਪੈਰਦਾਨ ਤੇ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਨੀਟ ਆ। ਰੇਟ ਹੈਗਾ 2,25,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। 2020 model 575 tractor, engine gear lift ਦਾ ਓਕੇ ਆ, ਰੰਗ ਪੇਂਟ ਦਾ ਵਧੀਆ ਪਿਆ, ਏਰੀਆ ਗੁਰਦਾਸਪੁਰ ਤੇ ਸੋਨੂ ਵੀਰ ਦਾ ਨਾਂ, ਸੋਨੂ ਮੁਰੀਦ। ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਸਾਰਾ ਨੀਟ ਆ, 2020 ਮਾਡਲ ਆ, 14 ਦੇ ਟਾਇਰਾਂ 'ਚ ਆ, ਡਿਸਕ ਬ੍ਰੇਕਾਂ, ਡਬਲ ਕਲੱਚ ਆ ਤੇ ਰਿਵਰਸ ਪੀਟੀਓ ਆ, 14 ਦੇ ਟਾਇਰ ਆ, 90 ਪੈਸੇ ਟਾਇਰ ਆ ਚਾਰੇ ਨਾਲ ਦੇ, 1200 ਘੰਟਾ ਟਰੈਕਟਰ ਚੱਲਿਆ ਵਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 5,20,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਜ਼ਿਲ੍ਹਾ ਗੁਰਦਾਸਪੁਰ, ਉੱਥੇ ਖੜ੍ਹਾ ਇਹ ਤੇ 1200 ਘੰਟਾ ਹੀ ਚੱਲਿਆ, 2020 ਮਾਡਲ ਆ।
ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਏਰੀਆ ਵੀਰਾਂ ਦਾ, ਪਿੰਡ ਕੋਟਲੀ ਕੋਟਲਾ। ਤੇ 2013 ਮਾਡਲ ਟਰੈਕਟਰ 855, ਨਵੇਂ ਟਾਇਰ ਚੜ੍ਹੇ ਆ ਚਾਰੇ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ ਤੇ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ 2013 ਮਾਡਲ ਤੇ ਕੋਕਾ ਪੀਸ ਟਰੈਕਟਰ ਆ ਤੇ ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਪਲੱਸ ਪੀਟੀਓ ਤੇ 855 ਟਰੈਕਟਰ ਆ, 2013 ਮਾਡਲ। ਤੇ ਫੇਰ ਤੁਹਾਨੂੰ ਦੁਬਾਰਾ ਦੱਸਦੇ, ਪਿੰਡ ਹੈਗਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਪਿੰਡ ਕੋਟਲਾ। ਤੇ ਟਰੈਕਟਰ ਪੂਰਾ ਸੁੱਕਾ ਪਿਆ ਨਲੌਜਲਾ ਕੋਲੋਂ ਵੀ ਤੇ ਟਰੈਕਟਰ ਜਮਾਂ ਕੋਈ ਲੀਕ ਨਹੀਂ, ਕੋਈ ਛੀਕ ਨਹੀਂ। ਰੇਟ ਹੈਗਾ 4,65,000 ਰੁਪਈਆ। ਕਿਹੜਾ ਪੰਜਾਂ ਬੰਦੇ ਵੀਡੀਓ ਕੋ ਸ਼ੇਅਰ ਕਰੂ, ਚੈਨਲ ਫੋਲੋ ਕਰੂ, 5000 ਰੁਪਈਆ ਲੈਸ ਕਰ ਦੇਣਗੇ। ਏਰੀਆ ਲੁਧਿਆਣਾ ਤੇ ਕੋਕਾ ਪੀਸ ਟਰੈਕਟਰ ਸੋਨਾਲੀਕਾ 60, 2012 ਮਾਡਲ ਆ, ਰੰਗ ਪੇਂਟ ਦਾ ਵਧੀਆ ਪਿਆ, ਸਾਈਡ ਗੇਅਰ ਆ ਤੇ ਡਿਸਟਰੀਬਿਊਟਰ ਲੱਗਿਆ ਡਬਲ, ਪਲੱਸ ਪੀਟੀਓ, double clutch, power steering, 2012 model, ਕੋਕਾ ਪੀਸ ਟਰੈਕਟਰ ਆ ਸੋਨਾਲੀਕਾ, 50 ਪੈਸੇ ਟਾਇਰ ਆ ਚਾਰੇ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ। ਟਰੈਕਟਰ ਕੋਕਾ ਪੀਸ ਹੈ, ਕਿਸੇ ਵੀਰ ਭਾਈ ਨੇ ਲੈਣਾ ਵੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 2 ਲੱਖ ਤੇ 45,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰੂ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਟਾਇਰ ਘਸੇ ਆ ਚਾਰੇ ਟਰੈਕਟਰ ਦੇ, ਮਗਰਲੇ ਟਾਇਰ ਹੈਗੇ 60 ਕੁ ਪੈਸੇ, ਮੂਹਰਲੇ ਜਮਾਂ ਉੱਡੇ ਵੇ ਆ ਤੇ ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ ਕਿਸੇ ਵੀਰ ਭਾਈ। 744 ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, 2009 ਮਾਡਲ ਆ ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ, ਨੀਰ ਆ ਸਾਰਾ ਤੇ 2009 ਮਾਡਲ ਤੇ 80 ਪੈਸੇ ਟਾਇਰ ਆ ਮੂਹਰਲੇ, ਮਗਰਲੇ ਖਣੀ 60 ਪੈਸੇ ਆ ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ 2009 ਮਾਡਲ ਦਾ 744 ਦਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਤੇ ਰੇਟ ਕੱਪਾ ਸਭ ਕੁਛ ਪੁੱਛ ਸਕਦੇ ਤੁਸੀਂ। ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਕਾਗਜ਼ ਪੱਤਰਾਂ ਦਾ ਓਕੇ ਟਰੈਕਟਰ ਜਮਾਂ।
ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਜੇ ਮੁੱਕ ਨਹੀਂ ਗਈ। 2011 ਮਾਡਲ ਟਰੈਕਟਰ ਆ, ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਖੜਾ, ਪਿੰਡ ਟੱਲੇ ਵਾਲਾ। ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ। ਤੇ 2011 ਮਾਡਲ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। 80 ਪੈਸੇ ਟਾਇਰ ਆ ਚਾਰੇ ਹੀ, ਤੇ ਵਾਹ ਕੇ ਲੈ ਸਕਦੇ ਆ। ਫਾਈਬਰ ਦੀ ਛਤਰੀ ਲੱਗੀ, ਡੈਕ ਲੱਗਿਆ ਤੇ 12 ਇੰਚੀ ਬੂਫਰਾਂ ਵਾਲਾ ਤੇ ਇੰਜਣ ਗੇਅਰ ਦਾ ਕੰਮ ਸਾਰਾ ਹੋਇਆ ਵਾ, 1 ਰੁਪਈਏ ਦਾ ਕੰਮ ਨਹੀਂ ਭਾਲਦਾ ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 475 2011 ਮਾਡਲ ਤੇ ਰੇਟ ਇਹਦਾ ਫੋਨ ਕਰ ਸਕਦੇ, ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਰਨਾਲਾ ਜ਼ਿਲ੍ਹੇ ਦੇ ਵਿੱਚ ਖੜਾ ਟਰੈਕਟਰ, ਸੰਗਰੂਰ ਜ਼ਿਲ੍ਹੇ 'ਚ, ਪਿੰਡ ਟੱਲੇ ਵਾਲਾ, ਟੱਲੇ ਵਾਲਾ। Video like, share, comment, channel follow ਕਰਿਓ।